Sahit De Rang YouTube channel ਵਿੱਚ ਤੁਹਾਡਾ ਮੁੜ ਸਵਾਗਤ ਹੈ। ਅੱਜ ਸਾਡੇ ਨਾਲ ਖੁਸ਼ੀ ਰਾਮ ਨਿਮਾਣਾ ਜੀ, ਪੰਜਾਬੀ ਦੇ ਨਾਮਵਰ ਗੀਤਕਾਰ ਹਨ। ਖੁਸ਼ੀ ਰਾਮ ਨਿਮਾਣਾ ਜੀ ਤੁਹਾਨੂੰ ਆਪਣਾ ਇੱਕ ਬਹੁਤ ਹੀ ਪਿਆਰਾ ਗੀਤ ਸੁਣਾਉਣਗੇ। ਆਓ ਜੀ ਸੁਣਦੇ ਹਾਂ ਖੁਸ਼ੀ ਰਾਮ ਨਿਮਾਣਾ ਜੀ ਤੋਂ ਉਹਨਾਂ ਦਾ ਗੀਤ।
ਮਾਂ ਦਾ ਹੈ ਦਿਲ ਜਿਵੇਂ ਕੱਚ ਦਾ ਸਮਾਨ ਵੇ, ਤਾਂ ਵੀ ਇਹਦੇ ਵਰਗਾ ਨਹੀਂ ਕਿਸੇ ਦਾ ਈਮਾਨ ਵੇ, ਤਾਂ ਵੀ ਇਹਦੇ ਵਰਗਾ ਨਹੀਂ ਕਿਸੇ ਦਾ ਈਮਾਨ ਵੇ। ਸੱਚੀ ਗੱਲ ਕਹਿ ਕੇ ਫਿਰ ਲੁਕੇ ਨਾ ਕਦੇ ਵੀ ਦਿਲ ਮਾਂ ਦਾ ਦੋਸਤੋ, ਦੁਖੇ ਨਾ ਕਦੇ ਵੀ ਦਿਲ ਮਾਂ ਦਾ ਦੋਸਤੋ। ਹੋਣੀ ਅਣਹੋਣੀ ਲੈਂਦਾ ਝਟ ਪਟ ਤਾੜ ਏ, ਰੋਕਦਾ ਮੁਸੀਬਤਾਂ ਨੂੰ ਬਣ ਕੇ ਪਹਾੜ ਏ, ਰੋਕਦਾ ਮੁਸੀਬਤਾਂ ਨੂੰ ਬਣ ਕੇ ਪਹਾੜ ਏ। ਝੁਕ ਜਾਵੇ ਦੁਨੀਆ ਇਹ ਝੁਕੇ ਨਾ ਕਦੇ ਵੀ ਦਿਲ ਮਾਂ ਦਾ ਦੋਸਤੋ, ਦੁਖੇ ਨਾ ਕਦੇ ਵੀ ਦਿਲ ਮਾਂ ਦਾ ਦੋਸਤੋ। ਗੌਰ ਨਾਲ ਦੇਖੋ ਇਹਦੇ ਵਿੱਚ ਕਈ ਰੰਗ ਨੇ, ਸਾਰਿਆਂ ਦੀ ਜ਼ਿੰਦਗੀ ਦੇ ਉੱਡਦੇ ਪਤੰਗ ਨੇ ਬਈ, ਸਾਰਿਆਂ ਦੀ ਜ਼ਿੰਦਗੀ ਦੇ ਉੱਡਦੇ ਪਤੰਗ ਨੇ। ਡੋਰ ਇਹ ਪਤੰਗਾਂ ਵਾਲੀ ਟੁੱਟੇ ਨਾ ਕਦੇ ਵੀ ਦਿਲ ਮਾਂ ਦਾ ਦੋਸਤੋ, ਦੁਖੇ ਨਾ ਕਦੇ ਵੀ ਦਿਲ ਮਾਂ ਦਾ ਦੋਸਤੋ। ਇਹਦੀਆਂ ਦੁਆਵਾਂ ਮੱਥੇ ਵਾਲੀਆਂ ਲਕੀਰਾਂ ਨੇ, ਇਹਦੀਆਂ ਦੁਆਵਾਂ ਮੱਥੇ ਵਾਲੀਆਂ ਲਕੀਰਾਂ ਨੇ, ਤਾਂਹੀਓਂ ਹੁਣ ਤੱਕ ਤਾਂ ਵੀ ਖੜ੍ਹੀਆਂ ਜ਼ਮੀਰਾਂ ਨੇ, ਤਾਂਹੀਓਂ ਹੁਣ ਤੱਕ ਤਾਂ ਵੀ ਖੜ੍ਹੀਆਂ ਜ਼ਮੀਰਾਂ ਨੇ। ਮਮਤਾ ਪਿਆਸ ਇਹਦੀ ਮੁੱਕੇ ਨਾ ਕਦੇ ਵੀ ਦਿਲ ਮਾਂ ਦਾ ਦੋਸਤੋ, ਦੁਖੇ ਨਾ ਕਦੇ ਵੀ ਦਿਲ ਮਾਂ ਦਾ ਦੋਸਤੋ। ਖੁਸ਼ੀ ਨਿਮਾਣਿਆਂ ਮਾਂ ਜਿਉਂਦੀ ਜਦੋਂ ਤੱਕ ਹੈ, ਉਦੋਂ ਤੱਕ ਲੱਗੇ ਸਾਰੀ ਦੁਨੀਆ ਤੇ ਹੱਕ ਹੈ ਬਈ, ਉਦੋਂ ਤੱਕ ਲੱਗੇ ਸਾਰੀ ਦੁਨੀਆ ਤੇ ਹੱਕ ਹੈ। ਚੱਲਦੇ ਹੀ ਰਹਿੰਦੇ ਆਂ ਬਈ, ਰੁਕੇ ਨਾ ਕਦੇ ਵੀ ਦਿਲ ਮਾਂ ਦਾ ਦੋਸਤੋ, ਦੁਖੇ ਨਾ ਕਦੇ ਵੀ ਦਿਲ ਮਾਂ ਦਾ ਦੋਸਤੋ, ਦੁਖੇ ਨਾ ਕਦੇ ਵੀ ਦਿਲ ਮਾਂ ਦਾ ਦੋਸਤੋ।
Sahit De Rang ਪ੍ਰੋਗਰਾਮ ਵਿੱਚ ਖੁਸ਼ੀ ਰਾਮ ਨਿਮਾਣਾ ਜੀ ਆਪਣਾ ਇੱਕ ਮਾਂ ਬਾਰੇ ਬਹੁਤ ਹੀ ਪਿਆਰਾ ਗੀਤ ਸੁਣਾ ਰਹੇ ਸਨ ਜੀ। ਮਿਲਦੇ ਹਾਂ ਫਿਰ ਕਦੇ ਅੱਗੇ ਕਿਸੇ ਹੋਰ ਸ਼ਾਇਰ ਦੇ ਕਿਸੇ ਗੀਤ ਕਵਿਤਾਵਾਂ ਦੇ ਨਾਲ। ਅੱਜ ਲਈ ਇੰਨਾ ਹੀ। ਸਤਿ ਸ੍ਰੀ ਅਕਾਲ।